ਮਰ ਗਏ, ਮੂੰਹ ਦੇ ਵਿੱਚ ਛਾਲੇ ਪੈ ਗਏ, ਬੋਲ ਨਹੀਂ ਸਕਦੇ, ਜਾਂ ਇਹ ਲੂਲੇ ਲੰਗੜੇ ਹੋ ਗਏ, ਲੱਤਾਂ ਟੁੱਟ ਗਈਆਂ, ਇਹ ਮੋਰਚੇ ਦੇ ਉੱਤੇ ਆ ਨਹੀਂ ਸਕਦੇ। ਲਾਉਣ ਇਹ ਮੋਰਚਾ, ਇੱਥੇ ਆਉਣ ਮੋਰਚੇ ਦੇ ਉੱਤੇ। ਉਹ ਲੁੱਚੀਆਂ ਘੁੱਗੀਆਂ ਕੌਮ ਬਦਨਾਮ, ਉਹ ਘਰਾਂ ਦੇ ਵਿੱਚ ਬੈਠੇ ਨੇ। ਆ ਹੁਣ ਕਿਸਾਨ ਉੱਥੇ ਮਰ ਰਿਹਾ ਬਾਰਡਰ ਦੇ ਉੱਤੇ, ਪੰਜਾਬ ਦੇ ਲੀਡਰ ਕਿੱਥੇ ਨੇ? ਆਹ ਜਿਹੜੀ ਜੰਗ ਆ ਇਹ ਲੀਡਰਾਂ ਨੇ ਲੜਨੀ ਸੀ, ਅਸੀਂ ਕਿਉਂ ਲੜਨੀ ਸੀ ਵੀ? ਮੈਂ ਕਹਿੰਦਾ ਲੀਡਰਾਂ ਨੂੰ ਟਰੈਕਟਰਾਂ ਦੇ ਨਾਲ ਬੰਨ੍ਹ ਕੇ ਇੱਥੇ ਮੋਹਰੇ ਲਾਓ ਲੰਘਣ ਲਈ ਪਰਲੇ ਪਾਸੇ ਨੂੰ। ਜਾਂ ਜੇ ਇੱਕ ਜੀ ਗੋਲਾ ਚੱਲ ਗਿਆ, ਹੰਝੂ ਗੈਸ ਕੀ, ਜੇ ਪਾਣੀ ਦੀਆਂ ਬੁਛਾੜਾਂ ਤੱਕ ਨਹੀਂ ਮਾਰਨੀਆਂ।
ਸੁਖਬੀਰ ਬਾਦਲ ਸਮੇਤ ਉਹਨਾਂ ਨੂੰ ਬਰਛੇ ਦੇ ਕੇ ਉੱਥੇ ਬਿਠਾਉਂਦੇ ਵੀ ਇੱਥੇ ਲਾਉਂਦੇ ਅੱਗੇ। ਇਹ ਕੀ ਸਜ਼ਾ ਹੈ ਵੀ ਉਹ 5 ਦਿਨ ਬਹਿ ਗਿਆ ਬਰਛਾ ਲੈ ਕੇ, ਆਹ ਗੋਲੀਬਾਜੀ ਵਾਲੇ ਡਰਾਮਾ ਜਿਹਾ ਕਰ ਲਿਆ। ਜੇ ਸੇਵਾ ਬਾਥਰੂਮ ਸਾਫ਼ ਕਰਨੇ ਹੀ ਕੇਵਲ ਸਜ਼ਾ ਹੈ, ਤੇ ਫਿਰ ਉੱਥੇ ਜਿਹੜੇ ਰੋਜ਼ ਬਾਥਰੂਮ ਸਾਫ਼ ਕਰਦੇ ਨੇ ਸੇਵਾਦਾਰ, ਉਹ ਫਿਰ ਸਜ਼ਾ ਭੁਗਤ ਰਹੇ ਨੇ। ਤੁਸੀਂ ਐਗਰੀ ਕਰਕੇ ਇੱਕ ਇੱਕ ਸਵਾਲ ਦਾ ਜਵਾਬ ਹਾਂ 'ਚ ਦਿੱਤਾ ਕਿ ਹਾਂ, ਤੁਸੀਂ ਗੋਲੀਆਂ ਚਲਵਾਈਆਂ ਸਿੱਖਾਂ ਤੇ, ਤੁਸੀਂ ਕਤਲੇਆਮ ਕਰਵਾਇਆ, ਇੰਨੀ ਵੱਡੇ ਕੁਕਰਮ ਕਰਕੇ ਈਵਨ ਰਾਮ ਰਹੀਮ ਨੂੰ ਪੁਸ਼ਾਕ ਦੇਣ ਵਾਲੇ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਐਗਰੀ ਕਰ ਗਏ। ਇਹੋ ਜਿਹੇ ਕੁਕਰਮ ਕਰਕੇ ਇਹਨਾਂ ਦੀ ਸਜ਼ਾ ਇੰਨੀ ਕੁ ਬਣਦੀ ਹੈ? ਉਹਨੂੰ ਪੰਥ ਚੋਂ ਛੇਕ ਦਿੰਦੇ। ਕੱਲੇ ਵਿਰਸਾ ਸਿੰਘ ਵਲਟੋਹਾ ਨਹੀਂ, ਸਾਰੇ ਦੇ ਸਾਰੇ ਅਕਾਲੀ ਜਿੰਨੇ ਨੇ, ਜਿਨ੍ਹਾਂ ਨੇ ਕੁਕਰਮ ਕੀਤਾ, ਉਹਨਾਂ ਨੂੰ ਪੰਥ ਚੋਂ ਛੇਕ ਦਿੰਦੇ, ਉਹ ਸਜ਼ਾ ਮੰਨਦੇ ਸੀ। ਇਹ ਕੀ ਸਜ਼ਾ ਹੈ ਵੀ ਉਹ 5 ਦਿਨ ਬਹਿ ਗਿਆ ਬਰਛਾ ਲੈ ਕੇ, ਆਹ ਗੋਲੀਬਾਜੀ ਵਾਲੇ ਡਰਾਮਾ ਜਿਹਾ ਕਰ ਲਿਆ ਤੇ ਅੱਜ ਫਿਰ।
ਤੁਸੀਂ ਇਹਨੂੰ ਡਰਾਮਾ ਮੰਨਦੇ ਹੋ ਜਿਹੜੀ ਗੋਲੀ ਚੱਲੀ ਉਹਨਾਂ ਦੇ ਉੱਤੇ?
ਬਿਲਕੁਲ 100% ਡਰਾਮਾ, ਹਰ ਬੰਦਾ ਜਾਣਦਾ ਡਰਾਮਾ ਜੀ। ਤੁਸੀਂ ਦੱਸੋ, ਜਿਹੜਾ ਬੰਦਾ ਪਰਫੈਕਟ ਹੋਵੇ ਰਿਵਾਲਵਰ ਚਲਾਉਣ ਦੇ ਵਿੱਚ, ਖਾੜਕੂ ਰਿਹਾ ਹੋਵੇ, ਤੇ ਉਹਦਾ ਨਿਸ਼ਾਨਾ ਐਵੇਂ ਵੀ ਕੋਲ ਆ ਕੇ ਤੇ ਐਂ ਮਾੜਾ ਜਿਹਾ ਪਿੱਛੇ ਐਂ ਕਰਕੇ ਪਾਣੀ 'ਚ ਚਲਾ ਦੂਗਾ?
ਲੇਕਿਨ ਅਕਾਲੀ ਦਲ ਦੇ ਲੀਡਰ ਤਾਂ ਇਹ ਕਹਿ ਰਹੇ ਆ ਕਿ ਉਹਨੂੰ ਪੰਥ ਚੋਂ ਛੇਕਣਾ ਚਾਹੀਦਾ। ਕਹਿੰਦੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਖੜ੍ਹ ਕੇ ਗੋਲੀ ਚਲਾਈ ਹੈ। ਨਰਾਇਣ ਸਿੰਘ ਚੌੜਾ ਦੇ ਬਾਰੇ ਉਹ ਕਹਿੰਦੇ ਕਿ ਇਹਨੂੰ ਪੰਥ ਤੋਂ ਛੇਕੇ। ਇਹ ਤਾਂ ਅਕਾਲੀ ਦਲ ਦੇ ਲੀਡਰ ਮੰਗ ਕਰ ਰਹੇ ਆ।
ਅੱਛਾ, ਉਹਨਾਂ ਨੂੰ ਨਾ ਛੇਕੋ ਜਿਨ੍ਹਾਂ ਨੇ ਗੋਲੀ ਜਿਹੜੀ ਹੈ ਸੰਗਤ ਤੇ ਬੈਠਿਆਂ ਨਿਤਨੇਮ ਕਰਦਿਆਂ ਚਲਾਈ, ਵਾਹਿਗੁਰੂ ਵਾਹਿਗੁਰੂ ਸਿਮਰਨ ਕਰਦਿਆਂ ਚਲਾਈ, ਉਹਨਾਂ ਨੂੰ ਪੰਥ ਚੋਂ ਨਾ ਛੇਕੋ। ਇਹ ਕਿੱਥੇ ਦਾ? ਇਹਨਾਂ ਨੂੰ ਕੱਲੀ ਬਰਛਾ ਦੇ ਕੇ ਤੇ ਮਾੜੇ ਬਰਤਨ ਮੰਜਵਾ ਕੇ ਛੱਡ ਦਿਓ ਜੀ।
ਡੱਲੇਵਾਲ ਸਾਹਿਬ ਉੱਥੇ ਮਰਨ ਵਰਤ ਤੇ ਬੈਠੇ ਨੇ, ਕਿੱਥੇ ਨੇ ਪੰਜਾਬ ਦੀ ਕੈਬਨਿਟ? ਪੰਜਾਬ ਦੇ ਐਮਪੀ ਕਿੱਥੇ ਨੇ? ਉਹ ਜਾਂਦੇ ਨੇ ਉੱਥੇ ਹੁਣ ਰਾਜੇਵਾਲ ਸਾਹਿਬ ਕੋਲੇ? ਏਡੇ ਏਡੇ ਹਾਈਵੇ ਜਿਹੜੇ ਬਣਾ ਰਹੇ ਨੇ ਹੁਣ ਪੰਜਾਬ ਦੇ ਵਿੱਚੋਂ, ਇਹ ਕਾਹਦੇ ਲਈ ਬਣਾ ਰਹੇ ਨੇ? ਇਹ ਤਾਂ ਕਹਿੰਦੇ ਨੇ ਸਾਡੀ ਪਾਕਿਸਤਾਨ ਦੇ ਨਾਲ ਬਣਦੀ ਨਹੀਂ ਹੈਗੀ। ਫਿਰ ਜੇ ਬਣਦੀ ਨਹੀਂ ਹੈਗੀ ਤਾਂ ਲੰਘਣਾ ਕਿੱਥੋਂ ਦੀ ਆ? ਇਹ ਹਾਈਵੇ ਕਿਉਂ ਬਣਾ ਰਿਹਾ? ਜਿਸ ਦਿਨ ਇਹ ਹਾਈਵੇ ਜਿਹੜੇ ਆ ਪੂਰੇ ਹੋ ਗਏ ਨਾ, ਉਹ ਇਹ ਇਕੱਠਿਆਂ ਨੇ ਬਿਰਿਆਨੀ ਖਾਣੀ ਆ ਇਹ ਇੰਡੀਆ ਦੀ ਸਰਕਾਰ ਨੇ ਤੇ ਪਾਕਿਸਤਾਨ ਦੀ ਸਰਕਾਰ ਨੇ। ਹੁਣ ਗੁਜਰਾਤ ਵਾਲੇ ਪਾਸਿਓਂ ਜਿਹੜਾ ਵਾ ਉਹ ਵਪਾਰ ਖੋਲ੍ਹਿਆ ਹੋਇਆ ਇਹਨਾਂ ਨੇ, ਉਧਰਲੇ ਪਾਸੇ ਦੀ ਜਾਂਦਾ, ਪੰਜਾਬ ਵਾਲਾ ਕਿਉਂ ਬੰਦ ਕੀਤਾ ਬਈ? ਇੱਕ ਭਾਰਤ ਇੱਕ ਅਲੱਗ ਦੇਸ਼ ਸੀਗਾ, ਪੰਜਾਬ ਇੱਕ ਅਲੱਗ ਦੇਸ਼ ਸੀਗਾ। ਪੰਜਾਬ ਸਭ ਤੋਂ ਬਾਅਦ, ਪੰਜਾਬ ਜਿਹੜਾ ਦੇਸ਼ ਸੀਗਾ, ਦੇਸ਼ ਪੰਜਾਬ, ਇੰਡੀਆ ਪਹਿਲਾਂ ਗੁਲਾਮ ਹੁੰਦਾ, ਪੰਜਾਬ ਬਾਅਦ ਚ, ਸਭ ਤੋਂ ਬਾਅਦ ਚ ਗੁਲਾਮ ਹੁੰਦਾ। ਜਦੋਂ ਦੋਨੇ ਗੁਲਾਮ ਹੋ ਗਏ, ਭਾਰਤ ਤੇ ਪੰਜਾਬ, ਦੋਨਾਂ ਦੇਸ਼ਾਂ ਨੇ ਇਕੱਠੇ ਅੰਗਰੇਜ਼ਾਂ ਦੇ ਖਿਲਾਫ ਜੰਗ ਲੜੀ। ਉਹ ਸਾਡੇ ਲੀਡਰ ਮਾੜੇ ਸੀਗੇ, ਸਾਡੇ ਲੀਡਰ ਮਾੜੇ ਸੀਗੇ, ਉਹਨਾਂ ਨੇ ਜਿਹੜਾ ਇੰਡੀਆ ਦੇ ਨਾਲ ਰਹਿਣਾ ਪਸੰਦ ਕੀਤਾ। ਸਾਨੂੰ ਕੀ ਲੋੜ ਪਈ ਸੀ? ਸਾਡਾ ਪੰਜਾਬ ਅਲੱਗ ਉਸ ਟਾਈਮ ਕੱਢ ਲੈਣਾ ਚਾਹੀਦਾ ਸੀ।
ਸ਼ੰਭੂ ਬਾਰਡਰ ਤੋਂ ਇਸ ਵਕਤ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਕੁਝ ਹਾਲਾਤ ਨੇ। ਕਿਸਾਨ ਬਾਰਡਰ ਤੱਕ ਪਹੁੰਚਦੇ ਤਾਂ ਹਨ, ਲੇਕਿਨ ਕਿਸਾਨਾਂ ਨੂੰ ਬਦਲੇ ਦੇ ਵਿੱਚ ਟੀਅਰ ਗੈਸ ਦੇ ਗੋਲੇ ਮਿਲਦੇ ਨੇ ਜਾਂ ਫਿਰ ਪਾਣੀ ਦੀਆਂ ਬੁਛਾੜਾਂ ਮਿਲਦੀਆਂ ਨੇ। ਸਰਦੀ ਦਾ ਮੌਸਮ ਹੈ, 90-90 ਸਾਲ ਦੇ ਬਜ਼ੁਰਗ ਇੱਥੇ ਡਟੇ ਹੋਏ ਨੇ, ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਇਹ ਕਿਹਾ ਜਾਂਦਾ ਹੈ ਕਿ ਇੱਕ ਤਾਂ ਪਰਮਿਸ਼ਨ ਨਹੀਂ ਹੈ ਕਿਸਾਨਾਂ ਨੂੰ, ਕਿਸਾਨ ਉੱਥੇ ਜਾ ਰਹੇ ਨੇ, ਬਿਨਾਂ ਪਰਮਿਸ਼ਨ ਤੋਂ ਜਾ ਰਹੇ ਨੇ, ਜਿਹਦੇ ਕਰਕੇ ਤੁਹਾਨੂੰ ਉੱਥੇ ਜਾਣ ਨਹੀਂ ਦਿੱਤਾ ਜਾ ਰਿਹਾ।
ਤੇ ਇੱਕ ਨਵੀਂ ਗੱਲ ਵੀ ਅਸੀਂ ਵੇਖੀ ਸੀ ਕਿ ਹਰਿਆਣਾ ਪ੍ਰਸ਼ਾਸਨ ਕੋਲ ਇੱਕ ਲਿਸਟ ਸੀ ਕਿਸਾਨਾਂ ਦੀ, ਜਿਹਦੇ ਵਿੱਚ ਉਹਨਾਂ ਦਾ ਦਾਅਵਾ ਸੀ ਕਿ ਜੋ ਕਿਸਾਨ ਆਏ ਨੇ ਦਿੱਲੀ ਜਾਣ ਦੇ ਲਈ, ਇਹਨਾਂ ਲਿਸਟਾਂ ਦੇ ਵਿੱਚ ਉਹਨਾਂ ਦਾ ਨਾਮ ਨਹੀਂ ਹੈ। ਇਹ ਕਿਹੜੀ ਲਿਸਟ ਹੈ ਜੀ ਜਿਹੜੀ ਉਹਨਾਂ ਕੋਲ ਹੈ, ਜਾਂ ਅੱਜ ਜਦੋਂ ਤੁਸੀਂ ਗਏ ਕਿ ਅੱਜ ਵੀ ਤੁਹਾਨੂੰ ਕੋਈ ਲਿਸਟ ਬਾਰੇ ਉਹਨਾਂ ਨੇ ਪੁੱਛ ਪੜਤਾਲ ਕੀਤੀ?
ਪਹਿਲੇ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੱਲ ਇਦਾਂ ਜੀ, ਜਿਹੜੀ ਪਹਿਲੇ ਤੁਸੀਂ ਗੱਲ ਕਰੀ ਹੈ ਕਿਸਾਨਾਂ ਦੀ ਜਾਣ ਦੀ, ਤੇ ਅੱਜ ਵੀ ਅਸੀਂ 101 ਕਿਸਾਨਾਂ ਦਾ ਜਥਾ, ਮਰਜ਼ੀ ਬੜਿਆਂ ਦਾ ਜਥਾ ਗਿਆ ਸੀਗਾ ਜੀ। ਤੇ ਉਹ 'ਚ ਉਹਨਾਂ ਨੇ ਆਪਣੀ ਜੋ ਅੱਗੇ ਕਰਦੇ ਸੀਗੇ, ਜਿਵੇਂ 6 ਨੂੰ ਤੇ 8 ਤਰੀਕ ਨੂੰ ਜਿਵੇਂ ਦੀ ਕਾਰਵਾਈ ਉਹਨਾਂ ਨੇ ਕੀਤੀ, ਇਹ ਹਰ ਵਾਰੀ ਉਹਨਾਂ ਦਾ ਇੱਕ ਸਟੈਪ ਵੱਧ ਕੇ ਹੀ ਉਹ ਆਪਣਾ ਪੂਰਾ ਜਿੰਨਾ ਤਾਮ ਝਾਮ ਹੈ ਉਹ ਲਾ ਰਹੇ ਹੈ। ਤੇ ਜਿਹਦੇ 'ਚ ਗੋਲੇ ਆਮ ਚੱਲਦੇ ਸੀਗੇ, ਰਬੜ ਦੀਆਂ ਗੋਲੀਆਂ, ਤੇ ਉਹ ਤੋਂ ਬਾਅਦ ਅੱਜ ਉਹਨਾਂ ਨੇ ਨਵਾਂ ਜ਼ਿਆਦੇ ਪਾਣੀ, ਤੇ ਉਹ ਵੀ ਘੱਗਰ ਦਰਿਆ ਦਾ ਗੰਦਾ ਪਾਣੀ, ਉਹਦੀ ਬੁਛਾਰਾਂ ਬਹੁਤ ਮਾਰੀਆਂ ਜੀ। ਤੇ ਦੂਜਾ ਸਵਾਲ ਤੁਹਾਡਾ ਸੀਗਾ ਜੀ?
ਮੇਰਾ ਸਵਾਲ ਸੀਗਾ ਕਿ ਜਿਹੜੀ ਲਿਸਟ ਇੱਕ ਪ੍ਰਸ਼ਾਸਨ ਨੇ ਦਿਖਾਈ ਸੀ ਪਿਛਲੀ ਵਾਰ, ਜਿਹਨੂੰ ਲੈ ਕੇ ਰੌਲਾ ਪਿਆ ਸੀ, ਤੇ ਅੱਜ ਜਦੋਂ ਤੁਸੀਂ ਉੱਥੇ ਜਾਂਦੇ ਹੋ, ਇਹ ਤੁਸੀਂ ਕਿਹਾ ਹੋਣਾ ਕਿ ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ ਜੀ, ਪਹਿਲਾਂ ਸਾਨੂੰ ਦੋ ਵਾਰ ਰੋਕਿਆ, ਤੇ ਉਹ ਗੱਲਬਾਤ ਕਿੰਨੇ ਕੁ ਚਿਰ ਗੱਲਬਾਤ ਹੋਈ, ਕੀ ਗੱਲਬਾਤ ਹੋਈ, ਤੇ ਫਿਰ ਉਸ ਤੋਂ ਬਾਅਦ ਕੀ ਇਹੋ ਜਿਹਾ ਹੋਇਆ ਕਿ ਉਹਨਾਂ ਨੇ ਟੀਅਰ ਗੈਸ ਦੇ ਗੋਲੇ ਛੱਡਣੇ ਸਟਾਰਟ ਕਰਤੇ?
ਗੱਲਬਾਤ ਤਾਂ ਉਹ ਮੀਡੀਆ 'ਚ ਦਿਖਾਣਾ ਚਾਹੁੰਦੇ ਆ ਵੀ ਜਿਵੇਂ ਪਿੱਛੇ ਵੀ ਉਹਨਾਂ ਨੇ ਫੁੱਲ, ਕੈਮੀਕਲ ਵਾਲੇ ਫੁੱਲ ਸੁੱਟੇ ਸੀਗੇ, ਉਹ ਮੀਡੀਆ 'ਚ ਆਪਣੇ ਆਪ ਨੂੰ ਸਹੀ ਸਾਬਤ ਕਰਨ ਵਾਸਤੇ ਇਹੋ ਜਿਹੇ ਹੀਲੇ ਵਸੀਲੇ ਕਰ ਰਹੇ ਹੈ। ਨਹੀਂ ਤਾਂ ਉਹਨਾਂ ਦਾ ਮਤਲਬ ਸਾਨੂੰ ਉੱਥੋਂ ਖਦੇੜਨਾ ਤੇ ਉੱਥੇ ਨੇੜੇ ਨਾ ਲੱਗਣ ਦੇਣਾ, ਤੇ ਉਹਨਾਂ ਦਾ ਇਹੀ ਹੈ ਵੀ ਇਹ ਦਿੱਲੀ ਜਾ ਨਾ ਸਕਣ। ਉਹ ਟਾਈਮ ਪਾਸ ਕਰਦੇ ਆ ਵੀ ਇਹਨਾਂ ਦਾ ਟਾਈਮ ਨਿਕਲ ਜੇ, ਗੋਲੇ ਛੱਡਣੇ ਸ਼ੁਰੂ ਕਰ ਦਿੰਦੇ ਆ। ਇਹ ਗੱਲਬਾਤ ਕੋਈ ਜ਼ਿਆਦਾ ਨਹੀਂ ਹੁੰਦੀ ਉੱਥੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਉਹਨਾਂ ਦਾ ਮਕਸਦ ਨਹੀਂ ਹੈਗਾ ਗੱਲਬਾਤ ਦਾ ਕੋਈ, ਉਹ ਤਾਂ ਡਰਾਮੇਬਾਜ਼ੀ ਹੈ ਜੀ, ਗੱਲਬਾਤ ਕੋਈ ਨਹੀਂ ਕਰਦੇ। ਉਹ ਥੋੜ੍ਹੀ ਦੇਰ ਗੱਲ ਕਰਕੇ, ਮਤਲਬ ਉਹ ਤੋਂ ਬਾਅਦ ਗੈਸ ਦੇ ਗੋਲੇ ਸਿੱਟਦੇ ਆ ਤੇ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੰਦੇ ਆ ਜੀ ਉਹ।
ਕੀ ਲੱਗਦਾ ਫਿਰ ਇਹ ਮਸਲਾ ਕਿੱਦਾਂ ਹੱਲ ਹੋਊਗਾ?
ਇਹ ਜੇ ਤਾਂ ਸਰਕਾਰ ਨੂੰ ਪਤਾ, ਜੇ ਤਾਂ ਉਹ ਜਾਨਾਂ ਲੈ ਕੇ ਹੀ ਮਸਲਾ ਹੱਲ ਕਰਨਾ ਚਾਹੁੰਦੀ ਹੈ ਤਾਂ ਮਾਰ ਹੀ ਦੇਵੇ, ਪੱਕੀਆਂ ਗੋਲੀਆਂ ਹੀ ਮਾਰ ਦੇਵੇ, ਕਿਉਂਕਿ ਪਹਿਲੇ ਵੀ ਸ਼ੁਭਕਰਨ ਦੇ ਗੋਲੀ ਹੀ ਮਾਰੀ ਹੈ। ਪਰ ਨਹੀਂ ਤਾਂ ਜੋ ਉਹਨਾਂ ਨੇ ਆਪਣੀਆਂ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਨੇ, ਉਹਨਾਂ ਨੂੰ ਪੱਕੇ ਤੌਰ ਤੇ ਕਿਉਂ ਨਹੀਂ ਉਹਨਾਂ ਦਾ ਹੱਲ ਕਰਦੇ? ਇਹ ਆਪਣੀਆਂ 12 ਮੰਗਾਂ ਜੀ।
ਜੇ ਅੱਗੇ ਹੰਝੂ ਗੈਸ ਛੱਡਦੇ ਸੀ, ਹੁਣ ਤਾਂ ਉਹ ਵਿਸਫੋਟਕ ਬੰਬ ਸਿੱਟੇ ਨੇ ਅੱਜ। ਪਹਿਲਾਂ ਜਦੋਂ ਜਿਹੜੇ ਸਿੱਟੇ ਨਾ, ਪਹਿਲਾਂ ਦੋ ਤਿੰਨ ਵਾਰੀ ਜਥਾ ਗਿਆ, ਉਹਦੇ ਵਿੱਚ ਉਹਨਾਂ ਨੇ ਹੰਝੂ ਗੈਸ ਦੇ ਗੋਲੇ ਸਿੱਟੇ ਸੀਗੇ, ਲੇਕਿਨ ਅੱਜ ਤਾਂ ਉਹਨਾਂ ਨੇ ਬਲਾਸਟ ਕਰਿਆ, ਵਿਸਫੋਟਕ ਬੰਬ ਸਿੱਟੇ ਨੇ ਅੱਜ। ਜਿਹੜਾ ਅੱਜ ਬਹੁਤ ਜ਼ਿਆਦਾ ਇੰਜਰੀ ਇਸ ਕਰਕੇ ਹੋਈ ਆ, ਫੱਟੜ ਜਿਹੜੇ ਆਪਣੇ ਕਿਸਾਨ ਵੀਰ ਹੋਏ ਆ, ਉਹ ਇਸ ਕਰਕੇ ਹੋਏ ਆ, ਵਿਸਫੋਟਕ ਬੰਬ ਸਿੱਟ ਰਹੇ ਨੇ, ਉਹ ਲਾਂਚਰ ਮਾਰ ਰਹੇ ਨੇ, ਉਹ ਇੱਥੇ ਤੱਕ ਆਏ ਨੇ। ਇਹ ਸਰਕਾਰ ਦੇਖੋ, ਅਸੀਂ ਤਾਂ ਵੀ ਕਿਸਾਨ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਅੱਗੇ ਦੀ ਜਿਹੜੀ ਰਣਨੀਤੀ ਆ, ਇਹਨੂੰ ਸੋਚਣਾ ਪਏਗਾ, ਕਿਉਂਕਿ ਅਸੀਂ ਤਾਂ ਸਰਕਾਰ ਦਾ ਚਿਹਰਾ ਨੰਗਾ ਕਰਨਾ ਸੀ, ਉਹ ਅਸੀਂ ਮੇਰੇ ਖਿਆਲ ਦੇ ਵਿੱਚ ਤਿੰਨ ਚਾਰ ਵਾਰੀ ਜਿਹੜੇ ਜਥੇ ਭੇਜੇ ਆ, ਉਹਦੇ ਵਿੱਚ ਅਸੀਂ ਕਰ ਚੁੱਕੇ ਹਾਂ। ਲੇਕਿਨ ਹੁਣ ਤਾਂ ਮੇਰੇ ਖਿਆਲ ਦੇ ਵਿੱਚ ਰਣਨੀਤੀ ਥੋੜ੍ਹੀ ਜਿਹੀ ਬਦਲਣੀ ਚਾਹੀਦੀ ਆ ਕਿ ਜਥੇਬੰਦੀਆਂ ਨੂੰ ਸੋਚਣਾ ਚਾਹੀਦਾ ਕਿ ਕਿਉਂ ਨਾ ਜਿਹੜਾ ਜੇ ਇੱਧਰ ਦੀ ਨਹੀਂ ਲੰਘਣ ਦਿੰਦੇ, ਖਨੌਰੀ ਵਾਲੇ ਪਾਸੇ ਨੂੰ ਨਹੀਂ ਲੰਘਣ ਦਿੰਦੇ, ਸਾਡੇ ਕੋਲੇ ਚੰਡੀਗੜ੍ਹ ਵਾਲਾ ਰਸਤਾ ਖੁੱਲ੍ਹਾ ਹੈਗਾ, ਅਸੀਂ ਉੱਧਰ ਦੀ ਵੀ ਜਾ ਸਕਦੇ ਹਾਂ ਨਾ। ਕਿਸਾਨ ਜਥੇਬੰਦੀਆਂ ਹੁਣ ਤਾਂ ਕਾਲ ਦੇਣ, ਇਹਦੇ ਉੱਤੇ ਆਪਣੀ ਮੀਟਿੰਗ ਕਰਨ ਤਾਂ ਕਿ ਜਿਹੜਾ ਚੰਡੀਗੜ੍ਹ ਵਾਲੇ ਪਾਸੋਂ ਜਿਹੜੀ ਐਂਟਰੀ ਮਾਰੀ ਜਾਵੇ। ਇਹ ਜਿਹੜਾ ਇੱਥੇ ਹੈਗਾ ਤਾਮ ਝਾਮ ਇੱਥੇ ਹੀ ਰਹੇ। ਟਰਾਲੀਆਂ ਜਿਹੜੀਆਂ ਉੱਥੋਂ ਨਵੀਆਂ ਟਰਾਲੀਆਂ ਲਿਆ ਕੇ ਪੰਜਾਬ ਤੋਂ ਉਧਰਲੇ ਪਾਸੇ ਲੰਘਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਸਰ।
ਕੀ ਲੱਗਦਾ ਕਿ ਦਿੱਲੀ ਜਾਣਾ ਮਕਸਦ ਹੈ, ਕਿ ਦਿੱਲੀ ਜਾਣ ਨਾਲ ਮਸਲਾ ਹੱਲ ਹੋ ਜਾਏਗਾ? ਕਿਉਂਕਿ ਜਿਸ ਤਰੀਕੇ ਨਾਲ ਪ੍ਰਸ਼ਾਸਨ ਹੈ ਜੀ, ਪ੍ਰਸ਼ਾਸਨ ਕੋਲ ਬਹੁਤ ਮਸ਼ੀਨਰੀ ਹੁੰਦੀ ਹੈ, ਪ੍ਰਸ਼ਾਸਨ ਕੋਲ ਤਾਂ ਟੈਂਕ ਵੀ ਹੈਗੇ ਨੇ। ਕਿ ਤੁਸੀਂ ਕਿਉਂਕਿ ਕਿਸਾਨ ਨੇ, ਤੁਹਾਡੇ ਕੋਲ ਤਾਂ, ਕਿਉਂਕਿ ਅਸੀਂ ਇੱਕ ਦੇਸ਼ ਦੇ ਹੀ ਵਾਸੀ ਹਾਂ, ਕਿ ਇਸ ਤਰੀਕੇ ਨਾਲ ਮਸਲਾ ਹੱਲ ਹੋ ਜਾਏਗਾ? ਕਿਉਂਕਿ ਤੁਸੀਂ ਤਾਂ ਨਿਹੱਥੇ ਹੀ ਜਾਂਦੇ ਆ ਉੱਥੇ।
ਦੇਖੋ, ਬਹੁਤ ਸਾਰੇ ਅੰਦੋਲਨ ਨੇ। ਜੇ ਸਾਡੀ ਦਿੱਲੀ ਸਾਡੀ ਰਾਜਧਾਨੀ ਹੈ, ਜੇ ਅਸੀਂ ਦਿੱਲੀ ਨਹੀਂ ਜਾਵਾਂਗੇ, ਦੱਸੋ ਫਿਰ ਅਸੀਂ ਮੇਰੇ ਖਿਆਲ ਦੇ ਵਿੱਚ ਲਾਹੌਰ ਵਾਲੇ ਪਾਸੇ ਨੂੰ ਚਲੇ ਜਾਈਏ। ਇੰਨੀ ਤਾਂ ਫੋਰਸ ਉੱਥੇ ਨਹੀਂ। ਮੈਂ ਤਾਂ ਕਹਿੰਦਾ ਕਿਸਾਨ ਜਥੇਬੰਦੀਆਂ ਦੇਖ ਲੈਣ, ਜੇ ਇੱਧਰਲੀ ਰਾਹ ਨਹੀਂ ਖੋਲ੍ਹਦੇ ਸਾਨੂੰ ਜਾਣ ਦੇ ਲਈ, ਫਿਰ ਲਾਹੌਰ ਵਾਲੇ ਪਾਸੇ ਨੂੰ ਚੱਲ ਜਾਂਦੇ ਆ, ਨਾਲੇ ਲਾਂਘਾ ਖੋਲ੍ਹ ਲਾਂਗੇ। ਜਿੰਨਾ ਅਸੀਂ ਇੱਥੇ ਜ਼ੋਰ ਮਾਰਿਆ, ਲਾਹੌਰ ਵਾਲੇ ਪਾਸਿਓਂ ਜੇ ਲਾਂਘਾ ਖੋਲ੍ਹ ਲਈਏ, ਸਾਡੀ ਫਸਲ ਵੀ ਉੱਧਰਲੇ ਪਾਸੇ ਵੇਚ ਲਾਂਗੇ। ਇੱਧਰਲੇ ਪਾਸੇ ਤਾਂ ਇਹ ਮੰਡੀਆਂ ਖਤਮ ਹੀ ਕਰ ਰਹੇ ਆ ਨਾ, ਫਿਰ ਪਾਕਿਸਤਾਨ ਨੂੰ ਰਸਤਾ ਖੋਲ੍ਹ ਦਿੰਦੇ ਆ, ਨਾਲੇ ਰੇਟ ਵਧੀਆ ਮਿਲੂਗਾ। ਇਹ ਵੀ ਸਾਰੇ ਦੇਸ਼ ਦਾ ਅੰਨ ਇਕੱਠਾ ਕਰਕੇ ਇਹਨਾਂ ਨੇ ਪਾਕਿਸਤਾਨ ਨੂੰ ਇਹ ਵੇਚਣਾ, ਅਫਗਾਨਿਸਤਾਨ ਨੂੰ ਇਹ ਵੇਚਣਾ। ਇਹ ਜਿਹੜੀਆਂ ਐਡੇ ਐਡੇ ਹਾਈਵੇ ਜਿਹੜੇ ਬਣਾ ਰਹੇ ਨੇ ਹੁਣ ਪੰਜਾਬ ਦੇ ਵਿੱਚੋਂ, ਇਹ ਕਾਹਦੇ ਲਈ ਬਣਾ ਰਹੇ ਨੇ? ਇਹ ਤਾਂ ਕਹਿੰਦੇ ਨੇ ਸਾਡੀ ਪਾਕਿਸਤਾਨ ਦੇ ਨਾਲ ਬਣਦੀ ਨਹੀਂ ਹੈਗੀ। ਫਿਰ ਜੇ ਬਣਦੀ ਨਹੀਂ ਹੈਗੀ ਤਾਂ ਲੰਘਣਾ ਕਿੱਥੋਂ ਦੀ ਆ? ਇਹ ਹਾਈਵੇ ਕਿਉਂ ਬਣਾ ਰਿਹਾ? ਜਿਸ ਦਿਨ ਇਹ ਹਾਈਵੇ ਜਿਹੜੇ ਆ ਪੂਰੇ ਹੋ ਗਏ ਨਾ, ਉਹ ਇਹ ਇਕੱਠਿਆਂ ਨੇ ਬਿਰਿਆਨੀ ਖਾਣੀ ਆ ਇਹ ਇੰਡੀਆ ਦੀ ਸਰਕਾਰ ਨੇ ਤੇ ਪਾਕਿਸਤਾਨ ਦੀ ਸਰਕਾਰ ਨੇ। ਇਹਨਾਂ ਨੇ ਅੱਗੇ ਨੂੰ ਅਫਗਾਨਿਸਤਾਨ ਨੂੰ, ਰਸ਼ੀਆ ਨੂੰ ਰਸਤਾ ਖੋਲ੍ਹਣਾ ਵਾ, ਫਿਰ ਇਹ ਮਿੰਟਾਂ ਦੇ ਵਿੱਚ ਇਕੱਠੇ ਹੋ ਜਾਣੇ ਆ। ਕੌਣ ਕਰੇਗਾ ਇਹਨਾਂ ਨੂੰ ਇਕੱਠੇ? ਇਹ ਅੰਬਾਨੀ ਅਡਾਨੀ ਇਕੱਠੇ ਕਰਨਗੇ ਵੀ ਲਓ ਜੀ, ਹੁਣ ਕਰੋ ਸਮਝੌਤਾ, ਰੋਡ ਤਿਆਰ ਆ, ਆਪਾਂ ਖੋਲ੍ਹੀਏ ਉੱਧਰ ਨੂੰ। ਸਾਰੇ ਦੇਸ਼ ਦਾ ਜਿਹੜਾ ਵਪਾਰ ਆ, ਹੁਣ ਗੁਜਰਾਤ ਵਾਲੇ ਪਾਸਿਓਂ ਜਿਹੜਾ ਵਾ ਉਹ ਵਪਾਰ ਖੋਲ੍ਹਿਆ ਹੋਇਆ ਇਹਨਾਂ ਨੇ, ਉੱਧਰਲੇ ਪਾਸੇ ਦੀ ਜਾਂਦਾ। ਪੰਜਾਬ ਵਾਲਾ ਕਿਉਂ ਬੰਦ ਕੀਤਾ ਬਈ? ਪੰਜਾਬ ਵਾਲਾ ਕਿਉਂ ਬੰਦ ਕੀਤਾ? ਉੱਧਰ ਦੀ ਤਾਂ ਇਹ ਕੰਟੇਨਰਾਂ ਦੇ ਵਿੱਚ ਉੱਥੋਂ ਇੱਧਰੋਂ ਸਬਜ਼ੀਆਂ ਵੀ ਜਾ ਰਹੀਆਂ, ਇੱਧਰੋਂ ਬਾਕੀ ਰਾਸ਼ਨ ਵੀ ਉੱਧਰ ਲਿਜਾ ਕੇ ਵੇਚ ਰਹੇ ਨੇ। ਉੱਧਰੋਂ ਲਿਆ ਕੇ ਜਿਹੜੇ ਚਿੱਟੇ ਦੇ ਜਿਹੜੇ ਆ ਉੱਥੇ, ਤੁਹਾਨੂੰ ਪਤਾ ਕਿ ਹੀਰੋਇਨ ਦੇ ਜਿਹੜੇ ਆ ਕੰਟੇਨਰ ਆਏ ਨੇ, ਉਹ ਕਿਹੜੇ ਬੰਦੇ ਸੀਗੇ, ਕਿਹਨਾਂ ਨੇ ਲਿਆਂਦਾ ਉਹ? ਜੇ ਉਹ ਅਡਾਨੀਆਂ, ਅੰਬਾਨੀਆਂ, ਅਡਾਨੀਆਂ ਦੀ ਸਰਕਾਰ ਦੀ ਬੰਦਰਗਾਹ ਦੇ ਉੱਤੇ ਗੁਜਰਾਤ ਦੇ ਵਿੱਚ ਮਾਲ ਆਇਆ, ਉੱਧਰੋਂ ਨਸ਼ਾ ਆਇਆ, ਉਹ ਕਿਹਨਾਂ ਨੇ ਲਿਆਂਦਾ? ਕੋਈ ਬੰਦਾ ਫੜਿਆ? ਕਿਸੇ ਨੇ ਪਰਚਾ ਕਰਿਆ? ਕੋਈ ਮੀਡੀਆ ਦੇ ਵਿੱਚ ਆਇਆ? ਕਿਸੇ ਅਦਾਲਤ ਦੇ ਵਿੱਚ ਕੇਸ ਚੱਲਦਾ? ਇਹ ਸਾਰੇ ਕੇਸ ਜਿਹੜੇ ਆ ਪੰਜਾਬੀਆਂ ਤੇ ਹੀ ਚੱਲਦੇ ਨੇ, ਬਾਕੀਆਂ ਦੇ ਕਿਉਂ ਨਹੀਂ ਚੱਲਦੇ? ਸਰਕਾਰ ਤਾਂ ਸ਼ਾਇਦ ਕਿਸਾਨਾਂ ਦੀਆਂ ਮੰਗਾਂ ਮੰਨਣ ਨੂੰ ਤਿਆਰ ਆ, ਲੇਕਿਨ ਜਿਹੜੇ ਅੰਬਾਨੀ, ਅਡਾਨੀ, ਇਹਨਾਂ ਦੇ ਜਿਹੜੇ ਆਕਾ ਨੇ, ਉਹ ਨਹੀਂ ਇਹਨਾਂ ਨੂੰ ਮੰਨਣ ਦਿੰਦੇ। ਇਹ ਨੀਤੀ ਜਿਹੜੀ ਆ, ਪਾਲਿਸੀ ਆ, ਉਹਨਾਂ ਦੇ ਬਹੁਤ ਵੱਡੇ ਵੱਡੇ ਦਫ਼ਤਰ ਨੇ, ਵੱਡੇ ਵੱਡੇ ਉਹਨਾਂ ਦੇ ਥਿੰਕ ਟੈਂਕ ਨੇ, ਵੱਡੀਆਂ ਵੱਡੀਆਂ ਤਨਖਾਹਾਂ ਦਿੰਦੇ ਨੇ। ਜਿਹੜੀ ਪਾਲਿਸੀ ਇੰਡੀਆ ਦੀ ਸਰਕਾਰ ਜਿਹੜੀ ਲਾਗੂ ਕਰਦੀ ਆ, ਬਣ ਕੇ ਕਿੱਥੋਂ ਆਉਂਦੀ ਹੈ? ਪੂੰਜੀਪਤੀਆਂ ਦੇ ਕੋਲੋਂ ਆਉਂਦੀ ਹੈ। ਪੂੰਜੀਪਤੀ ਪਾਲਿਸੀ ਬਣਾਉਂਦੇ ਨੇ, ਇਹਨਾਂ ਨੂੰ ਕਹਿੰਦੇ ਨੇ ਵੀ ਆਹ ਸਾਡਾ ਏਜੰਡਾ ਵਾ, ਇਹਨੂੰ ਪੂਰਾ ਕਰੋ। ਹੋਰ ਕੀ ਹੋ ਰਿਹਾ ਪੰਜਾਬ ਦੇ ਵਿੱਚ? ਜਿਹੜੀ ਇੰਡਸਟਰੀ ਲੱਗ ਰਹੀ ਹੈ ਇੰਨੀ, ਉਹ ਦੇਖੋ, ਅਸੀਂ ਪੰਜਾਬੀ ਉਹਦਾ ਵਿਰੋਧ ਥੋੜ੍ਹੀ ਕਰਦੇ ਹਾਂ ਇੰਡਸਟਰੀ ਦਾ। ਗੰਦੀ ਇੰਡਸਟਰੀ ਪੰਜਾਬ ਦੇ ਵਿੱਚ ਸਾਰੀ ਲਾਈ ਜਾ ਰਹੀ ਹੈ। ਸਾਫ਼ ਸੁਥਰੀ ਇੰਡਸਟਰੀ ਨਹੀਂ ਲੱਗ ਸਕਦੀ? ਇੱਥੇ ਕਾਰਾਂ ਬਣਨ, ਇੱਥੇ ਅਸਲਾ ਬਣੇ, ਇੱਥੇ ਜਿਹੜੇ ਆ ਕੋਈ ਟਰੈਕਟਰ ਬਣਨ, ਹੋਰ ਮਸ਼ੀਨਰੀ ਬਣੇ, ਇੱਥੇ ਇੰਡਸਟਰੀ ਲਾ ਲੈਣ ਇਹ। ਲੇਕਿਨ ਇੱਥੇ ਕੀ ਲਾਇਆ ਜਾ ਰਿਹਾ? ਇੱਥੇ ਡੈਂਗਾਂ ਲਿਆਂਦੀਆਂ ਜਾ ਰਹੀਆਂ ਪੰਜਾਬ ਦੇ ਵਿੱਚ। ਪੰਜਾਬ ਦੀ ਜਵਾਨੀ ਨੂੰ ਖਤਮ ਕਰਨਾ ਇਹਨਾਂ ਨੇ। ਉਹਦਾ ਜਿਹੜਾ ਡੈਂਗਾਂ ਦਾ ਜਿਹੜਾ ਪਾਣੀ ਆ ਧਰਤੀ ਵਿੱਚ ਪਾਇਆ ਜਾ ਰਿਹਾ, ਬੁੱਢੇ ਨਾਲੇ ਵਿੱਚ ਪਾਇਆ ਜਾ ਰਿਹਾ, ਅੱਗੋਂ ਲਿਜਾ ਕੇ ਸਤਲੁਜ 'ਚ ਪਾਇਆ ਜਾ ਰਿਹਾ। ਸਰਕਾਰ ਦੀ ਜਿਹੜੀ ਨੀਤੀ ਆ, ਉਹ ਪੰਜਾਬ ਦੇ ਪ੍ਰਤੀ ਬਹੁਤ ਜ਼ਿਆਦਾ ਮਾੜੀ ਆ, ਬਹੁਤ ਜ਼ਿਆਦਾ ਮਾੜੀ ਆ, ਥੋੜ੍ਹੀ ਜਿਹੀ ਨਹੀਂ, ਬਹੁਤ ਜ਼ਿਆਦਾ ਮਾੜੀ ਆ। ਇਹ ਚਾਹੁੰਦੇ ਨਹੀਂ ਕਿ ਪੰਜਾਬੀ ਸਾਡੇ ਇਹਨਾਂ ਨੂੰ ਪਤਾ ਕਿ ਪੰਜਾਬੀਆਂ ਨੇ ਸਾਡੇ ਹਰ ਇੱਕ ਸੰਘਰਸ਼ ਪੰਜਾਬ ਤੋਂ ਹੀ ਉੱਠਿਆ। ਬਹੁਤ ਸਾਰੇ ਕਹਿੰਦੇ ਕਿਸਾਨ, ਪੰਜਾਬੀਆਂ ਨੂੰ ਕੀ ਤਕਲੀਫ ਆ, ਬਾਕੀ ਵੀ ਦੇਸ਼ ਬੈਠਾ। ਪੰਜਾਬੀਆਂ ਨੂੰ ਤਕਲੀਫ ਹੈਗੀ ਆ, ਹੈਗੀ ਕਿਉਂ ਨਹੀਂ? ਸਾਨੂੰ ਪਤਾ ਪੰਜਾਬ, ਇੰਡੀਆ ਦੇ ਵਿੱਚ ਹੋਰ ਕੋਈ ਅਗਵਾਈ ਕਰਨ ਵਾਲਾ ਹੈ ਨਹੀਂ। ਜੇ ਦੇਸ਼ ਵੀ ਆਜ਼ਾਦ ਕਰਾਇਆ ਤਾਂ ਪੰਜਾਬੀਆਂ ਨੇ ਕਰਾਇਆ, ਬਾਕੀ ਤਾਂ ਬਾਅਦ ਚ ਤੋਰੇ ਨੇ। ਇਹਦਾ ਸਾਡੀ ਲੀਡਰਸ਼ਿਪ ਮਾੜੀ ਸੀਗੀ, ਜਿਨ੍ਹਾਂ ਨੇ ਪੰਜਾਬ ਇੱਕ, ਭਾਰਤ ਇੱਕ ਅਲੱਗ ਦੇਸ਼ ਸੀਗਾ, ਪੰਜਾਬ ਇੱਕ ਅਲੱਗ ਦੇਸ਼ ਸੀਗਾ। ਪੰਜਾਬ ਸਭ ਤੋਂ ਬਾਅਦ, ਪੰਜਾਬ ਜਿਹੜਾ ਦੇਸ਼ ਸੀਗਾ, ਦੇਸ਼ ਪੰਜਾਬ ਦੇਸ਼ ਸੀਗਾ, ਉਹ ਬਾਅਦ ਚ ਗੁਲਾਮ ਹੋਇਆ। ਇੰਡੀਆ ਪਹਿਲਾਂ ਗੁਲਾਮ ਹੁੰਦਾ, ਪੰਜਾਬ ਬਾਅਦ ਚ, ਸਭ ਤੋਂ ਬਾਅਦ ਚ ਗੁਲਾਮ ਹੁੰਦਾ। ਲੇਕਿਨ ਅਸੀਂ ਇਕੱਠਿਆਂ ਨੇ ਜਦੋਂ ਦੋਨੇ ਗੁਲਾਮ ਹੋ ਗਏ, ਭਾਰਤ ਤੇ ਪੰਜਾਬ, ਦੋਨਾਂ ਦੇਸ਼ਾਂ ਨੇ ਇਕੱਠੇ ਅੰਗਰੇਜ਼ਾਂ ਦੇ ਖਿਲਾਫ ਜੰਗ ਲੜੀ। ਜੰਗ ਲੜਨ ਤੋਂ ਬਾਅਦ ਆਜ਼ਾਦ ਹੋ ਗਿਆ ਪੰਜਾਬ। ਉਹ ਸਾਡੇ ਲੀਡਰ ਮਾੜੇ ਸੀਗੇ, ਸਾਡੇ ਲੀਡਰ ਮਾੜੇ ਸੀਗੇ, ਉਹਨਾਂ ਨੇ ਜਿਹੜਾ ਇੰਡੀਆ ਦੇ ਨਾਲ ਰਹਿਣਾ ਪਸੰਦ ਕੀਤਾ। ਸਾਨੂੰ ਕੀ ਲੋੜ ਪਈ ਸੀ? ਸਾਡਾ ਪੰਜਾਬ ਅਲੱਗ ਉਸ ਟਾਈਮ ਕੱਢ ਲੈਣਾ ਚਾਹੀਦਾ ਸੀ। ਆਹ ਦੇਖੋ ਪਾਕਿਸਤਾਨ, ਅਗਲੇ ਆਪਣੇ ਅਲੱਗ ਹੋ ਗਏ ਨਾ ਇਹਨਾਂ ਦੇ ਨਾਲੋਂ। ਜੇ ਸਾਨੂੰ ਇਹੋ ਜਿਹੀ ਗੁਲਾਮੀ ਇਹਨਾਂ ਦੀ ਕਰਨ ਦੇ ਨਾਲੋਂ ਚੰਗਾ ਨਹੀਂ ਸੀ ਆਪਣਾ ਪੰਜਾਬ ਅਲੱਗ ਲੈ ਲੈਂਦੇ? ਸਾਨੂੰ ਕੀ ਲੋੜ ਪਈ ਸੀ ਇਹਨਾਂ ਦੇ ਨਾਲ? ਆਹ ਹਾਲ ਆ ਪੰਜਾਬ ਦਾ, ਦੇਖੋ ਆ ਬੈਠਾ ਵਾ। ਔਰ ਸਾਡੇ ਜਿਹੜੇ ਪੰਜਾਬ ਦੇ ਲੀਡਰ ਨੇ, ਅਸੀਂ 13 ਚੁਣੇ, ਅਸੀਂ 117 ਚੁਣੇ, ਪਹਿਲਾਂ ਵਾਲੇ 117 ਨੇ, ਉਦੋਂ ਵਾਲੇ ਪਹਿਲਾਂ ਵਾਲੇ 117 ਨੇ, ਹਰ ਵਾਰੀ ਵੋਟਾਂ 'ਚ ਆ ਜਾਂਦੇ ਨੇ। ਉਹ ਲੀਡਰ ਕਿੱਥੇ ਨੇ? ਆਹ ਜਿਹੜੀ ਜੰਗ ਆ, ਇਹ ਲੀਡਰਾਂ ਨੇ ਲੜਨੀ ਸੀ, ਅਸੀਂ ਕਿਉਂ ਲੜਨੀ ਸੀ ਵੀ? ਆਹ ਹੁਣ ਕਿਸਾਨ ਉੱਥੇ ਮਰ ਰਿਹਾ ਬਾਰਡਰ ਦੇ ਉੱਤੇ, ਪੰਜਾਬ ਦੇ ਲੀਡਰ ਕਿੱਥੇ ਨੇ? ਮਰ ਗਏ, ਮੂੰਹ ਦੇ ਵਿੱਚ ਛਾਲੇ ਪੈ ਗਏ, ਬੋਲ ਨਹੀਂ ਸਕਦੇ, ਜਾਂ ਇਹ ਲੂਲੇ ਲੰਗੜੇ ਹੋ ਗਏ, ਲੱਤਾਂ ਟੁੱਟ ਗਈਆਂ, ਇਹ ਮੋਰਚੇ ਦੇ ਉੱਤੇ ਆ ਨਹੀਂ ਸਕਦੇ। ਲਾਉਣ ਇਹ ਮੋਰਚਾ, ਇੱਥੇ ਆਉਣ ਮੋਰਚੇ ਦੇ ਉੱਤੇ। ਮੈਂ ਕਹਿੰਦਾ ਪੱਕਾ ਵਾ, ਜੇ ਲੀਡਰ ਆ ਕੇ ਸਾਡੇ ਉੱਥੋਂ ਲੰਘਣ ਦੀ ਕੋਸ਼ਿਸ਼ ਕਰਨ, ਜਾਂ ਇੰਡੀਆ ਦੀ ਹਕੂਮਤ ਦੀ ਕੀ ਹੈਗੀ ਆ ਪਾਵਰ ਕਿ ਉਹਨਾਂ ਦੇ ਉੱਤੇ ਗੋਲੀ ਮਾਰ ਦੇਵੇ। ਇਹ ਕਿਸਾਨਾਂ ਦੇ ਮਾਰਦੇ ਨੇ ਨਾ। ਮੈਂ ਕਹਿੰਦਾ ਲੀਡਰਾਂ ਨੂੰ ਟਰੈਕਟਰਾਂ ਦੇ ਨਾਲ ਬੰਨ੍ਹ ਕੇ ਇੱਥੇ ਮੋਹਰੇ ਲਾਓ ਲੰਘਣ ਲਈ ਪਰਲੇ ਪਾਸੇ ਨੂੰ। ਜਾਂ ਜੇ ਇੱਕ ਜੀ ਗੋਲਾ ਚੱਲ ਗਿਆ, ਹੰਝੂ ਗੈਸ ਕੀ, ਜੇ ਪਾਣੀ ਦੀਆਂ ਬੁਛਾੜਾਂ ਤੱਕ ਨਹੀਂ ਮਾਰਨੀਆਂ। ਉਹ ਲੁੱਚੀਆਂ ਘੁੱਗੀਆਂ ਕੌਮ ਬਦਨਾਮ, ਉਹ ਘਰਾਂ ਦੇ ਵਿੱਚ ਬੈਠੇ ਨੇ, ਮਰ ਰਿਹਾ ਕਿਸਾਨ, ਵੋਟਾਂ ਵਾਸਤੇ ਪਿੰਡਾਂ ਦੇ ਵਿੱਚ ਆਏ ਨੇ। ਮੈਂ ਤਾਂ ਪੰਜਾਬ ਦੀ ਜਿਹੜੀ ਜਨਤਾ ਵਾ, ਉਹਨੂੰ ਵੀ ਅਪੀਲ ਕਰਦਾ ਕਿ ਹੁਣ ਲੜ ਤਾਂ ਰਹੇ ਨੇ ਕਿਸਾਨ ਆਗੂ, ਫਿਰ ਲੀਡਰ ਸਾਡੇ ਇਹ ਨੇ ਜਾਂ ਉਹ ਵੋਟਾਂ ਵਾਲੇ? ਵੋਟਾਂ ਲਈ ਆਪਾਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਾ ਦਿਓ, ਛਿੱਤਰ ਫੇਰੋ ਇਹਨਾਂ ਦੇ। ਨਾ ਉਹ 13 ਬੋਲਦੇ ਆ, ਨਾ 117 ਬੋਲਦੇ ਆ, ਨਾ ਰਾਜ ਸਭਾ ਮੈਂਬਰ ਬੋਲਦੇ ਆ। ਸਹੀ ਆ ਨਾ? ਕੋਈ ਨਹੀਂ ਬੋਲਦਾ। ਤੇ ਡੱਲੇਵਾਲ ਸਾਹਿਬ ਉੱਥੇ ਮਰਨ ਮਰਤੇ ਬੈਠੇ ਨੇ। ਕਿੱਥੇ ਨੇ ਪੰਜਾਬ ਦੀ ਕੈਬਨਿਟ? ਪੰਜਾਬ ਦੇ ਐਮਪੀ ਕਿੱਥੇ ਨੇ? ਉਹ ਜਾਂਦੇ ਨੇ ਉੱਥੇ ਹੁਣ ਰਾਜੇਵਾਲ ਸਾਹਿਬ ਕੋਲੇ? ਇੱਕਾ ਦੁੱਕਾ ਲੀਡਰਾਂ ਨੂੰ ਛੱਡ ਕੇ ਕੋਈ ਨਹੀਂ ਜਾਂਦਾ। ਇਹਨਾਂ ਨੂੰ ਤਾਂ ਇਹ ਆ ਵੀ ਜਲਦੀ ਜਲਦੀ ਠੀਕ ਹੈ ਇਹ ਨਿਪਟ ਜਾਣ, ਵੀ ਅਸੀਂ ਇਹ ਰਾਜ ਕਰੀਏ, ਪਿੱਛੇ ਸਾਡੇ ਖਿਲਾਫ ਬੋਲਣ ਵਾਲਾ ਕੋਈ ਨਾ ਹੋਵੇ। ਇਹ ਆਪਾਂ ਇਹਨਾਂ ਦੀ ਨੀਤੀ ਹੈ।
ਬਾਦਲ ਸਮੇਤ ਜਥੇਦਾਰ ਜੀ ਨੂੰ, ਜਿਹੜੇ 101 ਮੈਂਬਰੀ ਜਿਹੜਾ ਜਥਾ ਜਾ ਰਿਹਾ ਨਾ, ਜਥੇਦਾਰ ਨੂੰ ਚਾਹੀਦਾ ਸੀ ਸੁਖਬੀਰ ਬਾਦਲ ਸਮੇਤ ਉਹਨਾਂ ਨੂੰ ਬਰਛੇ ਦੇ ਕੇ ਉੱਥੇ ਬਿਠਾਉਂਦੇ ਵੀ ਇੱਥੇ ਲਾਉਂਦੇ ਅੱਗੇ।
ਇੱਥੇ ਆ ਕੇ ਉਹ ਮੋਰਚਾ ਲੜਨ, ਉਹ ਸਜ਼ਾ ਐਕਚੁਅਲੀ ਇਹ ਬਣਦੀ ਸੀਗੀ। ਚਲੋ ਅਸੀਂ ਜਥੇਦਾਰਾਂ ਦੇ ਉੱਦਾਂ ਨਹੀਂ ਕੋਈ ਰਾਈਟ ਸਾਨੂੰ, ਪਰ ਸਾਡਾ ਕਹਿਣਾ ਫਰਜ਼ ਹੈ ਕਿ ਉਹ ਜਿਹੜੀ ਖਾਲੀ ਇੱਕ ਡਰਾਮੇਬਾਜ਼ੀ ਨਾਲੋਂ, ਬਰਛੇ ਲੈ ਕੇ ਉੱਥੇ ਬਹਿਣ ਨਾਲੋਂ ਇੱਥੇ ਆਂਦੇ ਬਰਛੇ ਲੈ ਕੇ ਸਾਰੇ ਅਕਾਲੀ ਜਿਹੜੀ ਕੈਬਨਿਟ ਤੇ ਸਰਸੇ
ਤੁਸੀਂ ਉਹਦੇ ਨਾਲ ਐਗਰੀ ਨਹੀਂ ਕਰਦੇ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਗਈ, ਜਿਹੜੀ ਤਨਖਾਹ ਲਾਈ ਗਈ?
ਨਹੀਂ, ਜੋ ਡਰਾਮੇ ਹੋਇਆ ਜੀ, ਉਹ ਸਜ਼ਾ ਜੀ, ਜਿਹੜੇ ਬੰਦੇ, ਇੱਕ ਮਿੰਟ, ਜਿਹੜੇ ਬੰਦੇ ਉੱਥੇ ਆਪਣੇ ਆਪਣੇ ਆਮ ਰੂਟੀਨ 'ਚ ਝਾੜੂ ਮਾਰਦੇ ਆ, ਜਿਹੜੇ ਭਾਂਡੇ ਰੋਜ਼ ਮਾਂਜਦੇ ਆ, ਸੇਵਾ ਕਰਦੇ ਆ, ਉਹ ਸਜ਼ਾ ਭੁਗਤ ਰਹੇ ਜੀ।
ਉਹ ਸਜ਼ਾ ਨਹੀਂ ਹੈਗੀ।
ਜੇ ਇਹ ਬਰਛਾ ਲੈ ਕੇ ਬਹਿਣਾ ਸਜ਼ਾ, ਫਿਰ ਤਾਂ ਉਹ ਸਾਰੇ ਸੇਵਾਦਾਰ ਸਜ਼ਾ ਭੁਗਤ ਰਹੇ ਨੇ ਜਿਹੜੇ ਡਿਊਟੀਆਂ। ਜੇ ਭਾਂਡੇ ਮਾਂਜਣਾ ਸੇਵਾ ਨੂੰ ਆਪਾਂ ਸਜ਼ਾ ਕਹਿੰਦੇ ਆ, ਫਿਰ ਸਾਰੀ ਜਿਹੜੀ ਲੱਖਾਂ ਸੰਗਤ ਰੋਜ਼ ਉੱਥੇ ਬਰਤਨਾਂ ਦੀ ਸੇਵਾ ਕਰਦੀ, ਫਿਰ ਉਹ ਸਜ਼ਾ ਭੁਗਤ ਰਹੇ ਨੇ। ਜੇ ਸੇਵਾ ਬਾਥਰੂਮ ਸਾਫ਼ ਕਰਨੇ ਹੀ ਕੇਵਲ ਸਜ਼ਾ ਹੈ, ਤਾਂ ਫਿਰ ਉੱਥੇ ਜਿਹੜੇ ਰੋਜ਼ ਬਾਥਰੂਮ ਸਾਫ਼ ਕਰਦੇ ਨੇ ਸੇਵਾਦਾਰ, ਉਹ ਫਿਰ ਸਜ਼ਾ ਭੁਗਤ ਰਹੇ ਨੇ। ਇਹ ਸਜ਼ਾ ਨਹੀਂ ਹੈ। ਇਹ ਐਡੇ ਵੱਡੇ ਕੁਕਰਮ ਕਰਕੇ ਤੁਸੀਂ ਮੰਨ ਗਏ, ਤੁਸੀਂ ਐਗਰੀ ਕਰ ਗਏ, ਇੱਕ ਇੱਕ ਸਵਾਲ ਦਾ ਜਵਾਬ ਹਾਂ 'ਚ ਦਿੱਤਾ ਕਿ ਹਾਂ ਤੁਸੀਂ ਗੋਲੀਆਂ ਚਲਵਾਈਆਂ ਸਿੱਖਾਂ ਤੇ, ਤੁਸੀਂ ਕਤਲੇਆਮ ਕਰਵਾਇਆ, ਤੁਸੀਂ ਸਰਕਾਰ ਦੇ ਹੁੰਦਿਆਂ ਬਾਬਾ ਰਾਮ ਰਹੀਮ ਨੂੰ, ਜਥੇਦਾਰਾਂ ਨੂੰ ਆਪਣੀ ਕੋਠੀ 'ਚ ਸੱਦ ਕੇ ਮਾਫੀ ਦਵਾਈ। ਇੰਨੀ ਵੱਡੇ ਕੁਕਰਮ ਕਰਕੇ ਈਵਨ ਰਾਮ ਰਹੀਮ ਨੂੰ ਪੁਸ਼ਾਕ ਦੇਣ ਵਾਲੇ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਐਗਰੀ ਕਰ ਗਏ। ਇਹੋ ਜਿਹੇ ਕੁਕਰਮ ਕਰਕੇ ਇਹਨਾਂ ਦੀ ਸਜ਼ਾ ਇੰਨੀ ਕੁ ਬਣਦੀ ਹੈ ਵੀ ਤੁਸੀਂ
ਤੁਸੀਂ ਇਸ ਚੀਜ਼ ਨਾਲ ਐਗਰੀ ਨਹੀਂ ਕਰਦੇ ਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ, ਉੱਥੇ ਸਾਰੀ ਮੀਡੀਆ ਵੀ ਸੀ, ਸਾਰੀ ਦੁਨੀਆ ਦੇ ਸਾਹਮਣੇ ਮੰਨਿਆ। ਲੋਕੀ ਇਹ ਵੀ ਕਹਿ ਰਹੇ ਆ, ਕਹਿੰਦੇ ਚਲੋ ਮੰਨਣਾ ਵੀ ਕਹਿੰਦੇ ਬਹੁਤ ਵੱਡੀ ਗੱਲ ਹੈ।
ਫਿਰ ਤਾਂ ਜਦੋਂ ਮਰਜ਼ੀ ਸਰਕਾਰ ਗੋਲੀਆਂ ਚਲਾ ਕੇ ਬਾਅਦ ਵਿੱਚ ਆ ਕੇ ਫਿਰ ਮੰਨ ਜਾਂਗੇ। ਇਹ ਕੀ ਉਹਦਾ ਮਾਫੀ ਮੰਗ ਲਾਂਗੇ? ਸਜ਼ਾ ਨਹੀਂ ਹੈ ਇਹ। ਸਜ਼ਾ ਹੁੰਦੀ ਉਹਨਾਂ ਨੂੰ ਪੰਥ ਚੋਂ ਛੇਕ ਦਿੰਦੇ। ਸਜ਼ਾ ਹੁੰਦੀ ਸਾਰਾ ਅਕਾਲੀ ਦਲ ਦੇ ਜਿਹੜੀ ਕੈਬਨਿਟ ਦੇ ਵਿੱਚ ਫੈਸਲੇ ਹੋਏ ਸੀ, ਇਨਕਲੂਡਿੰਗ ਬਾਬਾ ਰਾਮ ਰਹੀਮ ਨੂੰ ਮਾਫ ਕਰਨ ਦੇ, ਉਹ ਸਾਰੀ ਦੀ ਸਾਰੀ ਕੈਬਨਿਟ ਇਨਕਲੂਡਿੰਗ ਮਿਨਿਸਟਰ ਅਕਾਲੀ ਦਲ ਸਾਰਾ ਭੰਗ ਕਰਕੇ, ਭੰਗ ਤਾਂ ਕੀਤਾ ਇੱਕ ਡਰਾਮੇਬਾਜ਼ੀ ਲਈ, ਫਿਰ ਦੁਬਾਰਾ ਸੁਖਬੀਰ ਨੂੰ ਚੁਣਦੇ ਪਏ ਆ, ਲੇਕਿਨ ਉਹਨੂੰ ਪੰਥ ਚੋਂ ਛੇਕ ਦਿੰਦੇ। ਕੱਲੇ ਵਿਰਸਾ ਸਿੰਘ ਵਲਟੋਹਾ ਨਹੀਂ, ਸਾਰੇ ਦੇ ਸਾਰੇ ਅਕਾਲੀ ਜਿੰਨੇ ਨੇ, ਜਿਨ੍ਹਾਂ ਨੇ ਕੁਕਰਮ ਕੀਤਾ, ਉਹਨਾਂ ਨੂੰ ਪੰਥ ਚੋਂ ਛੇਕ ਦਿੰਦੇ, ਉਹ ਸਜ਼ਾ ਮੰਨਦੇ ਸੀ। ਇਹ ਕੀ ਸਜ਼ਾ ਹੈ ਵੀ ਉਹ 5 ਦਿਨ ਬਹਿ ਗਿਆ ਬਰਛਾ ਲੈ ਕੇ, ਆਹ ਗੋਲੀਬਾਜ਼ੀ ਵਾਲੇ ਡਰਾਮਾ ਜਿਹਾ ਕਰ ਲਿਆ ਤੇ ਅੱਜ ਫਿਰ ਇਸ ਕਰਕੇ ਇਹ ਸਾਰੀ ਕੌਮ ਜਾਣਦੀ ਹੈ ਇਹ ਡਰਾਮੇਬਾਜ਼ੀ ਹੋਈ ਹੈ।
ਇੱਧਰ, 50 ਬੰਦੇ ਇੱਧਰ।
ਜੇ ਜਿਹਨੇ ਗੋਲੀ ਚਲਾਈ ਸੀ ਨਰੈਣ ਸਿੰਘ ਚੌੜਾ ਨੇ, ਜੇ ਕਿਤੇ ਉਹ ਵਾਕਈ ਖਾੜਕੂ ਹੈ ਤੇ ਉਹਦਾ ਨਿਸ਼ਾਨਾ ਹੋਣਾ ਚਾਹੀਦਾ ਸੀ, ਉਹ ਪੈਰ ਦੇ ਵਿੱਚ ਨਾ ਗੋਲੀ ਲੱਗਦੀ, ਫਿਰ ਉਹ ਸਿੱਧੀ ਲੱਗਦੀ ਨੇੜੇ ਆ ਕੇ ਵੀ, ਠੀਕ ਹੈ ਨਾ? ਇਹ ਸਾਰਾ ਡਰਾਮੇ ਹੋਇਆ, ਇਹ ਆਪਣੇ ਆਪ ਨੂੰ ਸਿਰਫ ਉਹਨੇ ਦੁਬਾਰਾ ਅਕਾਲੀ ਦਲ ਦਾ ਉਹ ਕਰਨਾ ਸੀ, ਉਹਦੇ ਕਰਕੇ ਹੋਇਆ। ਅਦਰਵਾਈਜ਼ ਬਿਲਕੁਲ 100% ਡਰਾਮਾ ਹੈ ਜੀ।
ਤੁਸੀਂ ਇਹਨੂੰ ਡਰਾਮਾ ਮੰਨਦੇ ਹੋ ਜਿਹੜੀ ਗੋਲੀ ਚੱਲੀ ਉਹਨਾਂ ਦੇ ਉੱਤੇ?
ਬਿਲਕੁਲ 100% ਡਰਾਮਾ, ਹਰ ਬੰਦਾ ਜਾਣਦਾ ਡਰਾਮਾ ਜੀ। ਇਸ ਤੋਂ ਵੱਡਾ ਡਰਾਮਾ ਕੀ ਹੋ ਸਕਦਾ? ਤੁਸੀਂ ਦੱਸੋ, ਜਿਹੜਾ ਬੰਦਾ ਪਰਫੈਕਟ ਹੋਵੇ ਰਿਵਾਲਵਰ ਚਲਾਉਣ ਦੇ ਵਿੱਚ, ਖਾੜਕੂ ਰਿਹਾ ਹੋਵੇ, ਤੇ ਉਹਦਾ ਨਿਸ਼ਾਨਾ ਐਵੇਂ ਵੀ ਕੋਲ ਆ ਕੇ ਤੇ ਐਂ ਮਾੜਾ ਜਿਹਾ ਪਿੱਛੇ ਐਂ ਕਰਕੇ ਪਾਣੀ 'ਚ ਚਲਾ ਦੂਗਾ?
ਲੇਕਿਨ ਅਕਾਲੀ ਦਲ ਦੇ ਲੀਡਰ ਤਾਂ ਇਹ ਕਹਿ ਰਹੇ ਆ ਕਿ ਉਹਨੂੰ ਪੰਥ ਚੋਂ ਛੇਕਣਾ ਚਾਹੀਦਾ। ਕਹਿੰਦੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਖੜ੍ਹ ਕੇ ਗੋਲੀ ਚਲਾਈ ਹੈ। ਨਰਾਇਣ ਸਿੰਘ ਚੌੜਾ ਦੇ ਬਾਰੇ ਉਹ ਕਹਿੰਦੇ ਕਿ ਇਹਨੂੰ ਪੰਥ ਤੋਂ ਛੇਕੇ। ਇਹ ਤਾਂ ਅਕਾਲੀ ਦਲ ਦੇ ਲੀਡਰ ਮੰਗ ਕਰ ਰਹੇ ਆ।
ਅੱਛਾ, ਉਹਨਾਂ ਨੂੰ ਨਾ ਛੇਕੋ ਜਿਨ੍ਹਾਂ ਨੇ ਗੋਲੀ ਜਿਹੜੀ ਹੈ ਸੰਗਤ ਤੇ ਬੈਠਿਆਂ ਨਿਤਨੇਮ ਕਰਦਿਆਂ ਚਲਾਈ, ਵਾਹਿਗੁਰੂ ਵਾਹਿਗੁਰੂ ਸਿਮਰਨ ਕਰਦਿਆਂ ਚਲਾਈ, ਉਹਨਾਂ ਨੂੰ ਪੰਥ ਚੋਂ ਨਾ ਛੇਕੋ। ਇੱਕ ਨਰੈਣ ਸਿੰਘ ਚੌੜਾ ਜੇ ਸੱਚੀ ਵੀ, ਸਹੀ ਵੀ ਮੰਨ ਲਈਏ, ਜੇ ਉਹਦੇ ਦਿਲੋਂ ਕੋਈ ਉੱਠਿਆ ਰੋਸ, ਕਿ ਇਹ ਬੰਦੇ ਨੇ ਇੰਨਾ ਨਿਰਦਈ ਹੈ, ਇਹਨੇ ਜ਼ੁਲਮ ਬਹੁਤ ਕੀਤੇ ਨੇ, ਉਹਦੇ ਵੱਲ ਜੇ ਚਲਾਈ ਵੀ ਹੈ ਤੇ ਉਹਨੂੰ ਪੰਥ 'ਚੋਂ ਛੇਕ ਦਿਓ। ਤੇ ਜਿਨ੍ਹਾਂ ਨੇ ਚਲਵਾਈ ਅਕਾਲੀ ਸਰਕਾਰ ਹੁੰਦਿਆਂ ਹੈ ਜੀ, ਗੋਲੀਕਾਂਡ ਕਰਵਾਏ ਨੇ, ਉਹਨਾਂ ਨੂੰ ਪੰਥ 'ਚੋਂ ਨਾ ਛੇਕੋ। ਇਹ ਕਿੱਥੇ ਦਾ? ਇਹਨਾਂ ਨੂੰ ਕੱਲੀ ਬਰਛਾ ਦੇ ਕੇ ਤੇ ਮਾੜੇ ਬਰਤਨ ਮੰਜਵਾ ਕੇ ਛੱਡ ਦਿਓ ਜੀ।
ਇੰਨਾ ਨਸ਼ਾ ਪੰਜਾਬ ਦੇ ਵਿੱਚ ਲੈ ਕੇ ਆਂਦਾ, ਉਹ ਕੌਣ ਲੈ ਕੇ ਆਇਆ? ਅਕਾਲੀ ਸਰਕਾਰ ਹੀ ਆਈ ਹੈ ਮਜੀਠੀਆ ਦੀ।
ਤੁਸੀਂ ਕਹਿੰਦੇ ਹੋ ਵੀ ਜਿਹੜੇ
ਨਸ਼ਾ ਤਾਂ ਦੇਖੋ ਸਾਰੇ ਕੋਈ ਜਾਣਦੇ ਸੀ ਵੀ ਇਹਨਾਂ ਦੇ ਥਰੂ ਹੀ ਆਇਆ, ਚਿੱਟਾ ਜਿੰਨਾ ਵੀ ਆਇਆ।
ਲੇਕਿਨ ਹੁਣ ਤਾਂ ਇਹ ਪਾਵਰ ਦੇ ਵਿੱਚ ਨਹੀਂ ਹੈਗੇ, ਹੁਣ ਵੀ ਨਸ਼ਾ ਬਹੁਤ ਆ ਰਿਹਾ ਪੰਜਾਬ 'ਚ।
ਸ਼ੁਰੂਆਤ ਕੀਤੀ ਹੈ ਜੀ, ਹੁਣ ਤਾਂ ਸਰਕਾਰਾਂ ਸਾਰੀਆਂ ਫਿਰ ਜਿਨ੍ਹਾਂ ਨੂੰ ਪੈਸੇ ਚੜ੍ਹਦੇ ਸਭ ਜਾਂਦੀਆਂ ਨੇ।
ਬਹੁਤ ਡੂੰਘੀਆਂ ਭਾਜੀ ਹੈਗੀਆਂ।
ਇਹ ਤਾਂ ਬਹੁਤ ਡੂੰਘੀਆਂ, ਅਸੀਂ ਸੁਧਾਰ ਨਹੀਂ ਸਕਦੇ, ਪਰ ਅਸੀਂ ਇਹ ਕਹਿ ਸਕਦੇ ਹਾਂ ਵੀ ਆਮ ਪਬਲਿਕ ਨੂੰ ਵੀ ਤੁਸੀਂ ਇਸ ਨਰਕ 'ਚ ਨਾ ਜਾਓ, ਇਸ ਗਰਕ ਨਾ ਜਾਓ, ਚਿੱਟੇ ਨੂੰ ਛੱਡੋ, ਨਸ਼ਾ ਛੱਡੋ, ਸਿੱਖੀ ਦਾ ਬਾਣਾ ਅਪਣਾਓ, ਗੁਰੂ ਦੀ ਮੰਨੋ। ਸਾਡੀ ਇਹ ਗੱਲ ਹੈ।